ਇਹ ਉਹ ਮਹਾਨ ਹਸਤੀਆਂ ਸੱਚੀ ਮੁੱਚੀ ਆ, ਜਿਨ੍ਹਾਂ ਵਰਗੀਆਂ ਹਸਤੀਆਂ ਕੋਈ ਹੈ ਨਹੀਂ, ਜਿਨ੍ਹਾਂ ਦਾ ਬਦਲ ਕੋਈ ਹੈ ਨਹੀਂਗਾ। ਸ਼ਾਹ ਕੋਟੀ ਸਾਹਿਬ ਵਰਗਾ ਕਿਹਨੇ ਬਣ ਜਾਣਾ, ਜਿਨ੍ਹਾਂ ਨੇ ਭਰ ਜਵਾਨੀ ਦੇ ਵਿੱਚ ਵੀ ਉਹੀ ਗਾਇਆ, ਜਿਨ੍ਹਾਂ ਨੇ ਅਧਖੜ ਉਮਰ 'ਚ ਗਾਇਆ, ਜਿਨ੍ਹਾਂ ਨੇ ਬੁਢਾਪੇ ਦੇ ਵਿੱਚ ਵੀ ਗਾਇਆ, ਇੱਕੋ ਜਿਹਾ ਗਾਇਆ। ਮੈਨੂੰ ਯਾਦ ਆ ਵੀ ਇਹ ਗੱਲ ਹੋਣੀ ਆ ਲਗਭਗ ਦਸ ਕੁ ਵਰੇ ਜਾਂ ਬਾਰਾਂ ਵਰੇ ਪੁਰਾਣੀ ਹੋਣੀ ਆ, ਕੇ ਐਲ ਸਹਿਗਲ ਮੈਮੋਰੀਅਲ ਹਾਲ ਦੇ ਵਿੱਚ ਇੱਕ ਸਮਾਗਮ ਕਰਾਇਆ ਸੀ। ਇਹਨਾਂ ਨੂੰ ਮੈਂ ਉੱਥੇ ਗਾਉਂਦੇ ਸੁਣਿਆ, ਬੈਠ ਕੇ ਗਾਇਆ, ਪੈਰ ਦੇ ਅੰਗੂਠੇ ਤੋਂ ਲੈ ਕੇ ਤੇ ਇੱਥੋਂ ਤੱਕ ਰੋਮ ਰੋਮ ਨੱਚਦਾ ਵੇਖਿਆ ਮੈਂ ਇਹਨਾਂ ਦਾ। ਇਹ ਮਤਲਬ ਇਹ ਜੀ ਕਿ ਜੋ ਸੰਗੀਤ ਦੇ ਵਿੱਚ ਗਵਾਚ ਕੇ ਆਪਦੀ ਸੁੱਧ ਬੁੱਧ ਗਵਾ ਕੇ ਕਿਵੇਂ ਤੁਸੀਂ ਬੋਲਾਂ ਦੇ ਵਿੱਚ ਲੀਨ ਹੋਣਾ, ਕਿਵੇਂ ਸੰਗੀਤ ਦੇ ਵਿੱਚ ਗਵਾਚ ਜਾਣਾ, ਇਹ ਬਹੁਤ ਘੱਟ ਹਸਤੀਆਂ ਦੇ ਹਿੱਸੇ ਦੇ ਵਿੱਚ ਆਇਆ। ਮਸ਼ਹੂਰ ਤੇ ਮਹਾਨ ਹੋਣ ਦੇ ਵਿੱਚ ਅੰਤਰ ਹੁੰਦਾ। ਇਹ ਮਹਾਨ ਲੋਕ ਆ। ਮਸ਼ਹੂਰ ਤਾਂ ਕੋਈ ਵੀ ਹੋ ਜਾਊਗਾ, ਇੱਥੇ ਕੋਈ ਨਾ ਕੋਈ ਤੁਸੀਂ ਜਾਂ ਮੈਂ ਕੋਈ ਊਟ ਪਟਾਂਗ ਹਰਕਤ ਕਰੀਏ, ਉੱਥੇ ਗਿਆ ਨੇ ਆਪਣਾ ਰੌਲਾ ਪੈ ਗਿਆ, ਜਾਂ ਅਸੀਂ ਕਿਸੇ ਦੇ ਦੋ ਮਾਰਤੀਆਂ ਜਾਂ ਕੋਈ ਦੋ ਸਾਡੇ ਮਾਰ ਗਿਆ, ਕੱਲ ਨੂੰ ਸਾਡੀ ਖਬਰ ਛਪ ਗਈ, ਕਰੇ ਮਸ਼ਹੂਰ ਹੋ ਗਿਆ। ਮਹਾਨ ਹੋਣ ਦੇ ਲਈ ਇਹੋ ਜਿਹੀਆਂ ਹਸਤੀਆਂ ਬਣਨੀਆਂ ਪੈਂਦੀਆਂ। ਤੇ ਪਰ ਰੌਲਾ ਇਹ ਹੈ ਜੀ ਇਸ ਗੱਲ ਦਾ ਕਿ ਅੱਜ ਦੇ ਸਮੇਂ 'ਚ ਕਾਹਲ ਬਹੁਤ ਆ, ਕਿਸੇ ਕੋਲੇ ਸਮਾਂ ਨਹੀਂਗਾ। ਮੇਰੇ ਵਰਗਾ ਏ ਆਈ ਦੇ ਰਾਹੀਂ ਗਾਣਾ ਬਣਾ ਕੇ ਗੱਲ ਕਹਿਣਾ ਜੀ ਕੱਲ ਨੂੰ ਮੈਂ ਸਿਰੇ ਤੇ ਪਹੁੰਚ ਜਾ, ਪਰ ਇਹਨਾਂ ਨੇ ਦਹਾਕੇ ਲਾਏ ਆ, ਇਹਨਾਂ ਨੇ ਉਮਰ ਦੇ ਸੱਠ ਸੱਠ ਸਾਲ ਲਾਏ ਆ, ਇੱਕੋ ਕੰਮ ਚਲਾਏ ਆ, ਇੱਕੋ ਖੇਤਰ ਚਲਾਏ ਆ। ਸੋ ਇਹਨਾਂ ਨੂੰ ਸੱਚੀ ਮੁੱਚੀ ਬਦਲੀ ਕੋਈ ਨਹੀਂਗਾ। ਅੱਜ ਉਹਨਾਂ ਦਾ ਸਭ ਕੁਝ ਉਹਨਾਂ ਦੇ ਪੁੱਤ ਦੇ ਵਿੱਚ ਸਲੀਮ 'ਚ ਦਿਸਦਾ। ਜੋ ਉਹ ਸਨ ਉਹ ਸਲੀਮ ਅਸਲ ਦੇ ਵਿੱਚ। ਤੁਹਾਡੇ ਅੰਦਰ ਜੀਨਸ ਤਾਂ ਉਹੀ ਆ ਨਾ। ਤੁਸੀਂ ਇੱਕ ਪੰਜਾਬੀ ਸੰਗੀਤ ਦੇ ਵਿੱਚ ਇਤਿਹਾਸ ਹੋਣਾ ਕਿ ਇਹਨਾਂ ਦਾ ਸ਼ਾਗਿਰਦ ਸ਼ਾਹ ਕੋਟੀ ਸਾਹਿਬ ਦਾ ਹੰਸਰਾਜ ਹੰਸ ਭਾਜੀ ਆ, ਤੇ ਹੰਸਰਾਜ ਹੰਸ ਹੋਰਾਂ ਦੇ ਸ਼ਾਗਿਰਦ ਸਲੀਮ ਸਾਹਿਬ, ਕਿਉਂਕਿ ਸ਼ਾਹ ਕੋਟੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਪੁੱਤ ਨੇ ਮੇਰੇ ਕੋਲੋਂ ਨਹੀਂ ਵਾਇਆ ਤੇਰੇ ਸਿੱਖ ਲੈਣਾ। ਸੋ ਆਹ ਰਿਸ਼ਤਾ ਸੀਗਾ ਜੀ। ਦੇਖੋ, ਇਸ ਸਾਲ ਦੇ ਵਿੱਚ ਕੋਈ ਇੱਕ ਐਸਾ ਗੀਤ ਨਹੀਂ ਜਿਹੜਾ ਕਿ ਜ਼ਿਕਰਯੋਗ ਹੋਵੇ, ਜਿਹੜਾ ਜਿਹਦੇ ਬੋਲ ਤੁਹਾਡੇ ਬੁੱਲਾਂ ਤੇ ਨੱਚਦੇ ਹੋਣ। ਇਸ ਸਾਲ ਦੇ ਵਿੱਚ ਕੋਈ ਇੱਕ ਐਸੀ ਫਿਲਮ ਨਹੀਂ ਜਿਹੜੀ ਫਿਲਮ ਨੇ ਖਰਚੇ ਵੀ ਪੂਰੇ ਕੀਤੇ ਹੋਣ। ਕੋਈ ਇੱਕ ਦਾ ਮੈਨੂੰ ਕੋਈ ਪੰਜਾਬੀ ਫਿਲਮ ਦਾ ਜ਼ਿਕਰ ਕਰ ਦਿਓ। ਚੰਗੀਆਂ ਵੀ ਆਈਆਂ, ਕੁਝ ਕੁ ਚੰਗੇ ਤੋਂ ਉਲਟ ਵੀ ਆਈਆਂ, ਪਰ ਪੰਜਾਬੀ ਸਿਨੇਮੇ ਲਈ, ਪੰਜਾਬੀ ਸੰਗੀਤ ਜਗਤ ਲਈ, ਪੰਜਾਬ ਦੇ ਕਲਾ ਖੇਤਰ ਦੇ ਲਈ ਇਹ ਮਨਹੂਸ ਰਿਹਾ। ਤੇ ਤੁਹਾਡੇ ਕੋਲ ਮੇਰੇ ਖਿਆਲ ਵੀ ਸੂਚੀ ਮੇਰੇ ਖਿਆਲ ਉਂਗਲਾਂ ਦੇ ਪੋਟੇ ਮੁੱਕ ਜਾਣੇ ਕਿਹੜੀਆਂ ਕਿਹੜੀਆਂ ਹਸਤੀਆਂ ਗਈਆਂ। ਸਾਡੇ ਕੋਲ ਜਸਵਿੰਦਰ ਭੱਲਾ ਸਾਹਿਬ ਗਏ, ਸਰਦਾਰ ਫੌਜਾ ਸਿੰਘ ਵਰਗੀ ਮਹਾਨ ਹਸਤੀ ਗਈ, ਸਾਡੇ ਕੋਲੋਂ ਚਰਨਜੀਤ ਅਹੂਜਾ ਸਾਹਿਬ ਚਲੇ ਗਏ, ਸਾਡੇ ਕੋਲੋਂ ਇੱਥੇ ਰਾਜਵੀਰ ਜਵੰਦਾ ਵਰਗੇ ਨੌਜਵਾਨ ਚਲੇ ਗਏ, ਸਾਡੇ ਕੋਲੋਂ ਗੁਰਮੀਤ ਮਾਨ ਵਰਗੇ ਚਲੇ ਗਏ, ਸਾਡੇ ਕੋਲੇ ਮਹਾਨ ਜਿਹੜੇ ਗਾਇਕ ਨੇ ਸ਼ਾਹ ਕੋਟੀ ਸਾਹਿਬ ਚਲੇ ਗਏ, ਹੋਰ ਵੀ ਬੜੀਆਂ ਹਸਤੀਆਂ। ਸੋ ਹਰ ਵਰੇ ਦੇ ਵਿੱਚ ਜਾਣ ਤੇ ਆਉਣ ਮਨੁੱਖ ਦਾ ਬਣਿਆ, ਪਰ ਇਹ ਵਰਾ ਜਿਹੜਾ ਉਹ ਕਲਾ ਖੇਤਰ ਲਈ ਬਹੁਤ ਘਾਟੇ ਵਾਲਾ ਰਿਹਾ। ਜੇ ਅੱਜ ਹੰਸਰਾਜ ਹੰਸ ਭਾਜੀ ਅਕਸਰ ਦੱਸਦੇ ਹੁੰਦੇ ਆ ਵੀ ਜੇਕਰ ਮੇਰੀ ਵਿਆਕਰਨਕ ਸ਼ੁੱਧਤਾ ਉਹ ਮੇਰੀ ਇਹਨਾਂ ਦੇ ਕਰਕੇ ਆ, ਕਿਉਂਕਿ ਅੱਜ ਕੱਲ ਜ਼ਮੀਨ ਤੇ ਜ਼ਮੀਨ ਵਿਚਲਾ ਅੰਤਰ ਨਹੀਂ ਪਤਾ, ਅੱਜ ਕੱਲ ਫਰਜ਼ ਤੇ ਫਰਜ਼ ਵਿਚਲੇ ਫਰਕ ਦਾ ਨਹੀਂ ਪਤਾ, ਅੱਜ ਕੱਲ ਫਿਰੋਜ਼ਪੁਰ ਤੇ ਫਿਰੋਜ਼ਪੁਰ ਵਿਚਲੇ ਫਰਕ ਦਾ ਨਹੀਂ ਪਤਾ। ਇਹ ਉਹ ਯੂਨੀਵਰਸਿਟੀਆਂ ਜਿਨ੍ਹਾਂ ਨੇ ਬਿੰਦੀ ਦੀ ਅਹਿਮੀਅਤ ਵੀ ਦੱਸੀ ਆ, ਪੈਰ 'ਚ ਰਾਰਾ ਕਿੱਥੇ ਹੁੰਦਾ ਤੇ ਟਿੱਪੀ ਕਿੱਥੇ ਲੱਗਦੀ ਆ ਤੇ ਬਿਹਾਰੀ ਤੇ ਸਿਹਾਰੀ ਕੀ ਹੁੰਦੀ ਆ। ਇਹ ਮੈਂ ਮੈਥੋਂ ਖਾ ਹੋ ਗਿਆ, ਮੈਥੋਂ ਪੀ ਹੋ ਗਿਆ, ਮੈਂ ਨਹਾਉਂਦਾ ਪਿਆ ਸਾਂ, ਮੈਂ ਜਾਂਦਾ ਪਿਆ ਸਾਂ, ਇਹ ਉਹ ਨਹੀਂ, ਇਹ ਉਹ ਯੂਨੀਵਰਸਿਟੀ ਹੈ ਜਿਹਦੇ ਵਿੱਚ ਠੇਠਤਾ ਸੀ, ਨਿੱਠ ਕੇ ਭਰੀ ਸੀ।